ਯਾਹ ਤੇ ਮਾਰ ਕੇ ਦਿਖਾਉਂਦਾ ਅੱਛਾ ਯਾਰ ਕਿਵੇਂ ਮੂਰ ਭਾਈ ਦੋ ਲੱਭੀ ਆ ਦੇ ਨਾ ਇਹ ਮੇਰੇ ਨਾਲ ਨਹੀਂ ਰਿਹਾ ਅਰਜਦ ਇੰਟੈਕਟ ਤੁਸੀਂ ਉਹ ਮੋਨ ਫੋਨ ਵੀ ਖੜਿਆ ਕਰਦੇ ਉਹਨਾਂ ਦੀ ਸਾਰਿਆਂ ਨੂੰ ਤੇ ਅੱਜ ਅਸੀਂ ਚੱਲੇ ਆ ਆਪਣੇ ਸੈਕੰਡ ਹਾਊਸ ਨਾਲ ਤੇ ਆ ਦੇਖੋ ਆ ਇੱਕ ਬਈ ਬੈਠੀ ਐ ਇੱਥੇ ਹੈਲੋ ਗਾਇਸ ਸਾਡੀ ਅੰਲੀ ਸਾਨੂੰ ਪਾਣੀ ਸਾਡੀ ਖੁੱਲੀ ਹੋਈ ਆ ਪਾਣੀ ਖੁੱਲ ਕੇ ਸਿੱਧਾ ਇੰਦਰ ਮੱਕੜੀ ਹੋਈ ਆ ਉੱਥੇ ਅਸੀਂ ਜਿਗਾਰ ਵੀ ਕੀਤਾ ਹੋਇਆ ਤੇ ਬਸ ਆ ਹੀ ਜਿਗਾਰ ਤੇ ਆਪਾਂ ਚੱਲਣ ਦੇ ਆ ਤੇ ਆ ਜਿਹੜਾ ਜਿਗਾਰਾ ਹੁਣ ਇਹ ਤਾਂ ਪਤਾ ਤਾਂ ਹੈਗਾ ਨਹੀਂ ਕਦੋਂ ਖੁੱਲਦੇ ਤਾਂ ਆਇਕਮ ਨੂੰ ਅਸੀਂ ਕਿਹਾ ਹੋਇਆ ਕਿ ਥੋੜੀ ਜਿਹੀ ਪਾਣੀ ਨੂੰ ਬੜੇ ਫਰਕ ਹੈ ਬੈਨ ਜੇ ਖੁੱਲ ਵੀ ਗਈ ਥੋੜੀ ਜਿਹੀ ਮਤਲਬ ਟਿਲੇ ਹੋ ਗਈ ਕਿਉਂਕਿ ਇਹ ਜਿਗਾਰਾ ਤਾਂ ਜਿਗਾਰ ਦਾ ਕੁਝ ਪਤਾ ਨਹੀਂ ਤਾਂ ਤਾਂ ਇਹਨੂੰ ਕਰਕੇ ਰਹੀ ਆ ਕਿਉਂਕਿ ਨੋ ਰਿਸਕ ਜੇ ਆਪਣੀ ਸਾਈਕਲ ਸੱਲੇ ਡੇ ਕੀ ਆਇਕਮ ਚਲੇ ਡੇ ਕੀ ਫਿਰ ਤਾਂ

गाइस हम ऐसे ओल्ड गुड़गा पहुंच गया हैं ते हुन इथे बहुत ज्यादा ट्रैफिक मिल गया बस इथे होने उस वाली शॉप से पहुंच के ना लिया ठीक है मामा हां इथे ना रहने ही, ही, ही बहुत गर्मी होंडी गाइस आज तो आज के लिए और बहुत गर्मी होंडी गाइस तो पहने निकली हुए ने कुट्टी पाई हुई है तुसी भी कमेंट करके दसो ताडे गर्मी होंडी है कि नहीं होंडी गाइस ऑलमोस्ट जैसे पहुंच गया गाइस बहुत ज्यादा ट्रैफिक हो गया हूं तो तक एक साइड में चीजें और गाइस अपने इतने गुड़गांव सदर मार्केट बहुत टाइट एरिया वा इतने भी अपना गुरुद्वारा वा बखाने आ जाएं गुरुद्वारा देखो गाइस मेरे पुरुष सगला अंतिम पत्र होता तो उन्हें बनाओ दे सारा जल्दी मिलाएंगे स्ट्रीमिंग तो पूरा नवलकु मेरा फ्रेंड

ਬਾਕੀ ਤਾਂ ਜਿਹੀਆਂ ਇੱਥੇ ਜਿਆਦਾ ਕੁਆਲਟੀ ਆਈ ਹੈ ਬਹੁਤ ਵੀਡੀਓ ਕੁਆਲਟੀ ਆ ਔਰ ਰੈਟਰ ਵੀ ਦੇਖ ਲਓ ਸਾਡੀ ਸਾਈਕਲ ਬਚੂਗੀ ਆ ਕਿ ਤੁਸੀਂ ਜਾਣਦੇ ਹਾਂ ਪੂਰਾ ਕੁਝ ਸਭ ਕੁਝ ਬਾਕੀ ਸੀਟਾ ਸਟਾ ਦੇਖੋ ਸਾਰੀ ਕੁਝ ਜਿਹੜਾ ਸੀ ਸੀਟਾ ਸਟਾ ਨਵਾਲਾ ਔਰ ਗ੍ਰਿਪ ਲਾਤੀ ਸਾਈਕਲ ਦੀ ਆਹ ਲਵਾਤੀ ਬ੍ਰੇਕ ਲਵਾਤੀ ਪ੍ਰੈਕਟਿਸ ਕਰਤੀ ਤੇ ਨਿਊ ਪਾਲਿਸ਼ ਮਾਰਤੀ ਤੇ ਔਰਿੰਗ ਔਰਿੰਗ ਵੀ ਆਲੀ ਸੀ ਜਿਹੜੀ ਆ ਕਾਟੀ ਇਹਨੂੰ ਵੀ ਨਵਾਲਾ ਲਾਤਾ ते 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 तो कठी भी नवी नी आई बस पॉलिश पॉलिश करके वजह बना बनाती देखो गायस कि ट्रैफिक हो गया पैर रखने भी जगह नहीं हो गाइस अच्छी उइकिल बनाया वो छोटे हो गया ट्रैफिक कर तो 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 रहे ਉਹਨਾਂ ਸਿੱਕੇ ਦੇ ਜਾਂਦੇ ਤੇ ਤੁਹਾਨੂੰ ਕਰੀਦਾ ਕਿ ਪੂਰੀ ਸਾਈਕਲ ਤੇ ਪੜ੍ਹਦੇ ਅਸੀਂ ਉਹਨਾਂ ਕਰੀ ਜਾਂਦੇ ਤੇ ਕਰੀਦਾ ਕਿ ਤੁਹਾਨੂੰ ਅਸੀਂ ਆਪਣੀ ਪੂਰੀ ਸਾਈਕਲ ਦੁਕਾਨਾ ਲਈ ਕਿ ਕੀ ਕੀ ਲਵਾਇਆ ਨਵਾਂ ਜਾਂ ਕੀ ਕੀ ਠੀਕ ਕਰਵਾਇਆ ਐਸੋ ਨਾਲ ਅਸੀਂ ਆਪਣੇ ਸੇਕ ਤੋਂ ਲੈ ਲੌਂਦੇ ਆ ਸਲੈਕਮ ਜੀ ਉੱਤਰੂ ਕੀ ਕਰ ਮੇਰੀ ਇੱਥੇ